ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਫੇਰ ਆ ਗਏ ਅਸੀਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਦੇ ਨਾਲ। ਤੇ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਕਿਉਂਕਿ ਅਸੀਂ ਰੋਜ਼ ਜਿਹੜੀ ਹੈ ਨੈਚੁਰਲ ਬਿਊਟੀ ਉਹਦੇ ਤੇ ਹੀ ਗੱਲ ਕਰਦੇ ਹਾਂ ਤੇ ਤੁਹਾਡੇ ਨਾਲ ਫੇਸ ਪੈਕ, ਫੇਸ ਸਕਰਬ, ਹਰ ਇੱਕ ਚੀਜ਼ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀਦੀ ਹੈ। ਤੇ ਤੁਹਾਨੂੰ ਕਹੀਦਾ ਕਿ ਤੁਸੀਂ ਹਰ ਰੋਜ਼ ਕੋਈ ਨਾ ਕੋਈ ਜਿਹੜੀ, ਜਿਸ ਤਰ੍ਹਾਂ ਹੁਣ ਗਰਮੀ ਦਾ ਸੀਜ਼ਨ ਆ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਪਸੀਨਾ ਆ ਰਿਹਾ ਕਿਉਂਕਿ ਮੈਂ ਫੈਨ ਬੰਦ ਕਰਕੇ ਤੁਹਾਡੇ ਨਾਲ ਵੀਡੀਓ ਬਣਾ ਰਹੀ ਹਾਂ। ਤੇ ਫਿਰ ਜਿਹੜਾ ਵਾ ਇਹ ਪਸੀਨੇ ਦੇ ਨਾਲ ਜਦੋਂ ਅਸੀਂ ਕਿਚਨ ਦੇ ਵਿੱਚ ਵੀ ਕੰਮ ਕਰਦੇ ਹਾਂ, ਬਾਹਰ ਕੰਮ ਕਰਦੇ ਹਾਂ, ਤੇ ਸਾਡਾ ਜਿਹੜਾ ਫੇਸ ਵਾ ਉਹ ਜਿਹੜਾ ਵਾ ਉਹ ਹੋ ਜਾਂਦਾ ਵਾ, ਡਲ ਹੋ ਜਾਂਦਾ ਹੈ। ਤੇ ਰੋਜ਼ ਫੇਸ ਨੂੰ ਜਿਹੜਾ ਵਾ ਚਮਕਾਉਣ ਵਾਸਤੇ ਕਿ ਸਾਡੀ ਜਿਹੜੀ ਸਕਿਨ ਤਰੋ ਤਾਜ਼ਾ ਬਣੀ ਰਵੇ, ਤੇ ਉਹਦੇ ਵਾਸਤੇ ਸਾਨੂੰ ਕੁਝ ਨਾ ਕੁਝ ਚੀਜ਼ਾਂ ਜਿਹੜੀਆਂ ਯੂਜ਼ ਕਰਦੇ ਰਹਿਣਾ ਚਾਹੀਦਾ। ਇਹ ਨਹੀਂ ਕਿ ਅਸੀਂ ਇੱਕ ਵਾਰੀ ਯੂਜ਼ ਕਰ ਲਈ ਤਾਂ ਫਿਰ 15 ਦਿਨ ਲੰਘ ਗਏ, 10 ਦਿਨ ਲੰਘ ਗਏ। ਨਹੀਂ ਜੀ, ਸਾਨੂੰ ਰੋਜ਼ ਕੁਛ ਨਾ ਕੁਛ ਜਿਹੜਾ ਅਸੀਂ ਆਪਣੇ ਫੇਸ ਨੂੰ ਲਗਾਵਾਂਗੇ ਤਾਂ ਸਾਡਾ ਫੇਸ ਜਿਹੜਾ ਵਾ ਅੰਦਰੋਂ ਗਲੋ ਕਰੇਗਾ। ਤੇ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸਿਰਮ। ਸਿਰਮ ਵੀ ਜਿਹੜਾ ਅਸੀਂ ਨੈਚੁਰਲ ਲੈ ਕੇ ਆਏ ਹਾਂ। ਤੁਸੀਂ ਮਾਰਕੀਟ ਤੋਂ ਜਿਹੜੇ ਮਹਿੰਗੇ ਜਿਹੜੇ ਬਜਟ ਦੇ ਉੱਤੇ ਤੁਸੀਂ ਸਿਰਮ ਵਗੈਰਾ, ਕਾਸਮੈਟਿਕ ਦਾ ਸਮਾਨ ਖਰੀਦਦੇ ਹੋ, ਕਰੀਮਾਂ, serum, face pack, face wash, ਇਹੋ ਜਿਹੀਆਂ ਚੀਜ਼ਾਂ ਖਰੀਦਦੇ ਹੋ ਤੇ ਫਿਰ ਤੁਸੀਂ ਜਿਹੜਾ ਵਾ ਉਹਨਾਂ ਦਾ ਇਫੈਕਟ ਵੇਖਦੇ ਹੋ। ਤੇ ਇਹ ਜਿਹੜਾ ਵਾ ਬਿਲਕੁਲ ਜਿਹੜਾ ਵਾ ਤੁਸੀਂ ਜਿਹੜਾ ਮੈਂ ਸਿਰਮ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਘਰੇ ਹੀ ਤਿਆਰ ਕਰ ਸਕਦੇ ਹੋ। ਤੇ ਤੁਹਾਨੂੰ ਮੈਂ ਮੁਲੱਠੀ ਵਾਲਾ ਸਕਰਬ ਬਣਾ ਕੇ ਦਿਖਾਇਆ ਸੀਗਾ, ਉਹ ਬਹੁਤ ਹੀ ਜਿਹੜਾ ਵਾ ਉਹ ਜ਼ਬਰਦਸਤ ਉਹਦਾ ਜਿਹੜਾ ਵਾ ਰਿਜ਼ਲਟ ਵਾ। ਤੇ ਜਿਹੜੇ ਭੈਣ ਭਰਾਵਾਂ ਨੇ ਯੂਜ਼ ਕੀਤਾ ਹੋਏਗਾ, ਉਹਨਾਂ ਨੂੰ ਜਿਹੜਾ ਵਾ ਉਹ ਪਤਾ ਲੱਗ ਗਿਆ ਹੋਏਗਾ। ਤੇ ਮੁਲੱਠੀ ਵਾਲੇ ਸਕਰਬ ਤੋਂ ਇਲਾਵਾ ਜਿਹੜਾ ਮੁਲੱਠੀ ਦਾ ਸਿਰਮ ਵੀ ਤਿਆਰ ਹੁੰਦਾ ਹੈ ਤੇ ਉਹ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦਾ ਹੈ। ਜਿਸ ਤਰ੍ਹਾਂ ਜਿਹੜਾ ਵਾ ਸਾਡਾ ਹੁਣ ਏਜ ਦੇ ਇਫੈਕਟ ਦੇ ਨਾਲ ਜਦੋਂ ਅਸੀਂ 35 ਪਲੱਸ ਹੋ ਜਾਂਦੇ ਆ ਤੇ ਸਾਡੇ ਫੇਸ ਦੇ ਉੱਤੇ ਏਜ ਦਾ ਇਫੈਕਟ ਦਿਖਣਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਤੇ ਜੇ ਅਸੀਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਪਣੇ ਫੇਸ ਦੇ ਉੱਤੇ ਡੇਲੀ ਵਿੱਚ ਯੂਜ਼ ਕਰਦੇ ਰਵਾਂਗੇ ਤਾਂ ਸਾਡਾ ਜਿਹੜਾ ਫੇਸ ਵਾ ਉਹ ਜਿਹੜਾ ਵਾ ਉਹ ਛੇਤੀ ਜਿਹੜਾ ਬੁੱਢਾ ਨਹੀਂ ਹੋਵੇਗਾ। ਤੇ ਹਰ ਕੋਈ ਚਾਹੁੰਦਾ ਹੈ ਕਿ ਮੈਂ ਜਲਦੀ ਜਿਹੜਾ ਵਾ ਮੇਰੇ ਫੇਸ ਦੇ ਉੱਤੇ ਬੁਢਾਪਾ ਨਾ ਦਿਖੇ ਤੇ ਅਸੀਂ ਜਿਹੜਾ ਵਾ ਉਹ ਯੰਗ ਦਿਖੀਏ। ਤੇ ਇਹਦੇ ਵਾਸਤੇ ਫਿਰ ਸਾਨੂੰ ਜਿਹੜੀ ਐਕਸਟਰਾ ਕੇਅਰ ਦੀ ਵੀ ਲੋੜ ਪੈਂਦੀ ਹੈ। ਤੇ ਅੱਜ ਮੈਂ ਜਿਹੜਾ ਸਿਰਮ ਤੁਹਾਨੂੰ ਬਣਾ ਕੇ ਦੱਸ ਰਹੀ ਹਾਂ, ਇਹ ਬਹੁਤ ਹੀ ਇਫੈਕਟਿਵ ਆ। ਜਿਹੜੇ ਸਾਡੇ ਸਕਿਨ ਦੇ ਉੱਤੇ ਜਿਹੜੀ ਆ ਉਹ ਸਕਿਨ ਲਟਕਣੀ ਸ਼ੁਰੂ ਹੋ ਜਾਂਦੀ ਹੈ, ਢਿੱਲਾਪਨ ਆ ਜਾਂਦਾ ਹੈ ਤੇ ਰਿੰਕਲ ਵਗੈਰਾ ਹੋਣੇ ਸ਼ੁਰੂ ਹੋ ਜਾਂਦੇ, ਉਹਨਾਂ ਨੂੰ ਜਿਹੜਾ ਖਤਮ ਕਰਦਾ ਹੈ ਤੇ ਸਕਿਨ ਨੂੰ ਟਾਈਟ ਕਰਦਾ ਹੈ ਤੇ ਇੱਕਦਮ ਜਿਹੜਾ ਗਲੋਇੰਗ ਕਰਦਾ ਹੈ। ਤੇ ਆਓ ਤੁਹਾਨੂੰ ਬਣਾ ਕੇ ਦੱਸਦੇ ਹਾਂ ਕਿ ਉਹ ਕਿਸ ਤਰ੍ਹਾਂ ਬਣਦਾ ਹੈ। ਤੇ ਤੁਸੀਂ ਵੀ ਮੇਰੇ ਨਾਲ ਨਾਲ ਜਿਹੜਾ ਉਹ ਬਣਾ ਕੇ ਤੇ ਟਰਾਈ ਕਰਕੇ ਤੇ ਜਰੂਰ ਦੱਸਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਚੀਜ਼ਾਂ ਤੁਸੀਂ ਯੂਜ਼ ਕਰ ਰਹੇ ਹੋ ਇਹਦਾ ਕੀ ਇਫੈਕਟ ਪੈ ਰਿਹਾ ਹੈ ਤੁਹਾਨੂੰ।
ਤੇ ਮੈਂ ਜੋ ਚੀਜ਼ਾਂ ਮੈਂ ਯੂਜ਼ ਕਰਦੀ ਹਾਂ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਹਰ ਇੱਕ ਚੀਜ਼ ਨੂੰ ਪਹਿਲਾਂ ਮੈਂ ਆਪਣੇ ਆਪ ਤੇ ਟੈਸਟ ਕਰਦੀ ਹਾਂ। ਜਦੋਂ ਉਸ ਚੀਜ਼ ਦਾ ਕੋਈ ਰਿਜ਼ਲਟ ਹੁੰਦਾ ਹੈ ਤਾਂ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਆਓ ਤੁਹਾਨੂੰ ਜਿਹੜਾ ਵਾ ਬਣਾ ਕੇ ਦੱਸਦੇ ਹਾਂ। ਇਹਦੇ ਵਾਸਤੇ ਸਾਨੂੰ ਜਿਹੜਾ ਵਾ ਦੇਖੋ ਇੰਨੀਆਂ ਕੁ ਚੀਜ਼ਾਂ ਦੀ ਜ਼ਰੂਰਤ ਆ। ਇਹਦੇ ਵਾਸਤੇ ਸਾਨੂੰ ਜਿਹੜਾ ਵਾ ਇੱਕ ਕੱਚ ਦਾ ਚਾਹੀਦਾ ਹੈ, ਜਿਹੜਾ ਬਰਤਨ ਕੱਚ ਦਾ ਚਾਹੀਦਾ ਹੈ। ਤੁਸੀਂ ਕੋਈ ਵੀ ਸ਼ੀਸ਼ੀ ਜਿਹੜੀ ਲੈਣੀ ਆ, ਕੋਈ ਵੀ ਇਸ ਤਰ੍ਹਾਂ ਦੀ ਡੱਬੀ ਲੈਣੀ ਆ, ਉਹਨੂੰ ਇਹ ਬਸ ਇਹ ਇੱਕ ਗੱਲ ਯਾਦ ਰੱਖਣੀ ਹੈ ਕਿ ਉਹ ਤੁਸੀਂ ਕੱਚ ਦਾ ਜਾਰ ਹੀ ਲੈਣਾ ਹੈ। ਤੇ ਇਹ ਆ ਜੀ ਕੋਕੋਨਟ ਆਇਲ, ਇੱਕ ਆ ਜੀ ਤੁਹਾਡਾ ਐਲੋ ਜਿਹੜਾ ਵਾ ਦੂਜਾ ਓਲਿਵ ਆਇਲ, ਓਲਿਵ ਆਇਲ ਤੇ ਨਾਲ ਥੋੜ੍ਹੀ ਜਿਹੀ ਗਲਿਸਰੀਨ। ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਮੁਲੱਠੀ। ਮੁਲੱਠੀ ਤੁਹਾਨੂੰ ਮੈਂ ਦੱਸੀ, ਇਸ ਤਰੀਕੇ ਦੀ ਲੱਕੜ ਟਾਈਪ ਸਟਿਕਸ ਹੁੰਦੀਆਂ ਨੇ। ਤੇ ਨਾਲ ਹੈ ਇਹ ਵਿਟਾਮਿਨ ਈ ਦਾ ਕੈਪਸੂਲ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਸੀਰਮ ਤਿਆਰ ਕਰਾਂਗੇ। ਤੇ ਕੀ ਪ੍ਰੋਸੈਸ ਆ, ਆਓ ਤੁਹਾਨੂੰ ਦੱਸਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਲੈ ਲਿਆ ਜੀ ਇਹ ਕੱਚ ਦਾ ਬਰਤਨ, ਤੇ ਤੁਸੀਂ ਕੱਚ ਦੀ ਕੋਈ ਵੀ ਸ਼ੀਸ਼ੀ ਲੈ ਸਕਦੇ ਹੋ। ਤੇ ਕੋਸ਼ਿਸ਼ ਕਰਿਓ ਕਿ ਉਹਦਾ ਮੂੰਹ ਖੁੱਲ੍ਹਾ ਹੋਵੇ, ਕਿਉਂਕਿ ਅਸੀਂ ਜਿਹੜੀ ਆ ਇਹ ਮੁਲੱਠੀ ਦੀ ਸਟਿੱਕ ਉਹ ਪੂਰੀ ਦੀ ਪੂਰੀ ਵਿੱਚ ਐਡ ਕਰਨੀ ਹੈ, ਤਾਂ ਜੋ ਉਹ ਚੰਗੀ ਤਰ੍ਹਾਂ ਡਿਪ ਹੋ ਸਕੇ। ਤੇ ਇਹ ਲੈ ਲਿਆ ਅਸੀਂ ਓਲਿਵ ਆਇਲ, ਤੁਸੀਂ ਕੋਈ ਵੀ ਕੰਪਨੀ ਦਾ ਓਲਿਵ ਆਇਲ ਲੈ ਸਕਦੇ ਹੋ। ਤੇ ਇਹਦੇ ਅਸੀਂ 2 ਚਮਚ ਅਸੀਂ ਲਵਾਂਗੇ ਓਲਿਵ ਆਇਲ ਦੇ। ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਜੇ ਤੁਸੀਂ ਥੋੜ੍ਹਾ ਬਣਾਉਣਾ ਹੈ ਤਾਂ ਤੁਸੀਂ 1 ਚਮਚ ਓਲਿਵ ਆਇਲ ਦਾ ਲੈ ਸਕਦੇ ਹੋ, ਤੇ ਮੈਂ ਜਿਹੜਾ ਵਾ ਉਹ ਥੋੜ੍ਹਾ ਜਿਹਾ ਜ਼ਿਆਦਾ ਬਣਾਉਣਾ, ਕਿਉਂਕਿ ਇਹ ਕਦੀ ਵੀ ਖਰਾਬ ਨਹੀਂ ਹੁੰਦਾ। ਇਹਨੂੰ ਤੁਸੀਂ 2 ਮਹੀਨੇ, 3 ਮਹੀਨੇ, ਜਿੰਨਾ ਚਿਰ ਵੀ ਚਾਹੋ ਇਹਨੂੰ ਯੂਜ਼ ਕਰ ਸਕਦੇ ਹੋ, ਤੇ ਨਾ ਹੀ ਇਹਨੂੰ ਤੁਸੀਂ ਫਰਿੱਜ ਵਿੱਚ ਸਟੋਰ ਕਰਨ ਦੀ ਲੋੜ ਪੈਂਦੀ ਹੈ। ਤੇ 2 ਚਮਚ ਓਲਿਵ ਆਇਲ ਦੇ ਲਏ ਤੇ 2 ਚਮਚ ਹੀ ਮੈਂ ਲੈ ਲਏ ਕੋਕੋਨਟ ਆਇਲ। ਜਿੰਨਾ ਤੁਸੀਂ ਓਲਿਵ ਆਇਲ ਲਓਗੇ, ਓਨਾ ਹੀ ਤੁਸੀਂ ਕੋਕੋਨਟ ਆਇਲ ਜਿਹੜਾ ਵਾ ਉਹ ਇਹਦੇ ਵਿੱਚ ਐਡ ਕਰਨਾ ਹੈ। ਤੇ ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਗਲਿਸਰੀਨ। ਤੇ ਗਲਿਸਰੀਨ ਵੀ ਤੁਸੀਂ ਓਨੀ ਐਡ ਕਰਨੀ ਆ ਜਿੰਨਾ ਤੁਸੀਂ ਆਇਲ ਯੂਜ਼ ਕੀਤਾ ਹੈ। ਤੇ 2-2 ਚਮਚ ਜਿਹੜੇ ਆਇਲ ਦੇ ਲਏ ਆ, ਤੇ ਹੁਣ ਅਸੀਂ 2 ਚਮਚ ਹੀ ਗਲਿਸਰੀਨ ਦੇ ਐਡ ਕਰਾਂਗੇ। ਤੇ ਜੇ ਕਿਸੇ ਦੀ ਸਕਿਨ ਜ਼ਿਆਦਾ ਆਇਲੀ ਆ ਤਾਂ ਉਹ ਗਲਿਸਰੀਨ ਜਿਹੜਾ ਵਾ ਉਹ ਹਾਫ ਕੁਆਂਟਿਟੀ ਵਿੱਚ ਯੂਜ਼ ਕਰ ਸਕਦਾ। ਮਤਲਬ ਕਿ ਤੁਸੀਂ ਜੇ 2 ਚਮਚ ਆਇਲ ਦੇ ਲਏ ਤਾਂ ਤੁਸੀਂ 1 ਚਮਚ ਇਹਨੂੰ ਐਡ ਕਰ ਸਕਦੇ ਹੋ। ਤੇ ਮੈਂ 2 ਚਮਚ ਲਏ ਆ ਗਲਿਸਰੀਨ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਜਿਹੜਾ ਵਿਟਾਮਿਨ ਈ ਦਾ ਕੈਪਸੂਲ ਆ, ਉਹ ਐਡ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ ਤੇ ਫਿਰ ਅਸੀਂ ਜਿਹੜਾ ਵਾ ਚੰਗੀ ਤਰੀਕੇ ਦੇ ਨਾਲ ਹਿਲਾ ਲਵਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਵਾ ਮਿਕਸ ਕਰ ਲਿਆ ਤੇ ਮਿਕਸ ਕਰਕੇ ਤੇ ਹੁਣ ਜਿਹੜੀ ਇਹ ਮੁਲੱਠੀ ਵਾਲੀ ਸਟਿੱਕ ਵਾ, ਇਹਨੂੰ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਤੁਸੀਂ ਕਦੀ ਵੀ ਪਾਊਡਰ ਬਣਾ ਕੇ ਇਹਦੇ ਵਿੱਚ ਐਡ ਨਹੀਂ ਕਰਨਾ। ਇਹ ਲੱਕੜ ਟਾਈਪ ਜਿਹੜੀ ਇਹ ਸਟਿੱਕ ਵਾ, ਇਹਨੂੰ ਪੂਰੀ ਦੀ ਪੂਰੀ ਤੁਸੀਂ ਇਸੇ ਤਰੀਕੇ ਨਾਲ ਐਡ ਕਰ ਦੇਣਾ ਹੈ। ਤੇ ਇਹ ਕਿਸੇ ਵੀ ਦੁਕਾਨ ਤੋਂ, ਜਿਹੜੀ ਪੰਸਾਰੀ ਦੀ ਦੁਕਾਨ, ਕਰਿਆਨੇ ਦੀ ਦੁਕਾਨ ਤੋਂ ਬੜੇ ਆਰਾਮ ਦੇ ਨਾਲ ਮਿਲ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਇਹ ਗੁਣਕਾਰੀ ਹੁੰਦੀ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਖੜ੍ਹੇ ਰੋਖ ਨਹੀਂ ਰੱਖਣਾ ਹੈਗਾ, ਤੁਸੀਂ ਇਸ ਤਰੀਕੇ ਨਾਲ ਵਿੱਚ ਸਟਿੱਕ ਜਿਹੜੀ ਲੰਮੇ ਪਾ ਕੇ ਰੱਖਣੀ ਹੈ ਤਾਂ ਜੋ ਇਹ ਚੰਗੀ ਤਰ੍ਹਾਂ ਵਿੱਚ ਡਿਪ ਹੋ ਜੇ ਤੇ ਫਿਰ ਤੁਸੀਂ ਇਹਨੂੰ। ਹਾਂਜੀ, ਇਹ ਜਿਹੜਾ ਅਸੀਂ ਇਹ ਸੀਰਮ ਤਿਆਰ ਕਰ ਲਿਆ ਹੈ ਤੇ ਇਹਨੂੰ ਅਸੀਂ ਜਿਹੜਾ ਵਾ ਉਸੇ ਵੇਲੇ ਜਿਹੜਾ ਯੂਜ਼ ਕਰਨਾ ਨਹੀਂ ਸ਼ੁਰੂ ਕਰ ਦੇਣਾ। ਤੇ ਇਹਨੂੰ ਅਸੀਂ ਹੁਣ ਜਿਹੜਾ ਵਾ 2 ਦਿਨ ਵਾਸਤੇ ਇਹਨੂੰ ਧੁੱਪ ਵਿੱਚ ਰੱਖਾਂਗੇ। ਇੱਕ ਗੱਲ ਤੁਸੀਂ ਯਾਦ ਰੱਖਣੀ ਹੈ ਕਿ ਇਹਨੂੰ ਹਮੇਸ਼ਾ ਤੁਸੀਂ ਜਿਹੜਾ ਵਾ ਉਹ ਕੱਚ ਦੇ ਜਾਰ ਵਿੱਚ ਹੀ ਬਣਾਉਣਾ ਹੈ। ਇਹਨੂੰ ਕੋਈ ਵੀ ਪਲਾਸਟਿਕ ਜਾਂ ਚੀਨੀ ਦੇ ਬਰਤਨ ਵਿੱਚ ਨਹੀਂ ਬਣਾਉਣਾ, ਇਹਨੂੰ ਤੁਸੀਂ ਕੱਚ ਦੇ ਜਾਰ ਵਿੱਚ ਹੀ ਬਣਾਉਣਾ ਹੈ। ਤੇ ਇਹਨੂੰ ਇਸ ਤਰੀਕੇ ਨਾਲ ਓਲਿਵ ਆਇਲ, ਕੋਕੋਨਟ ਆਇਲ ਤੇ ਗਲਿਸਰੀਨ ਤੇ ਵਿਟਾਮਿਨ ਈ ਦਾ ਕੈਪਸੂਲ। ਜੇ ਤੁਹਾਡੀ ਸਕਿਨ ਜਿਹੜੀ ਆ ਉਹ ਜ਼ਿਆਦਾ ਹੈਗੀ ਆ ਓਇਲੀ ਆ, ਤਾਂ ਤੁਸੀਂ ਜਿਹੜਾ ਵਾ ਇਹ ਗਲਿਸਰੀਨ ਵਾ ਉਹਨੂੰ ਜਿਹੜਾ ਵਾ ਥੋੜ੍ਹਾ ਜਿਹਾ ਘੱਟ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਾਸਤੇ ਜਿਹੜਾ ਵਾ ਇਹ ਤੁਹਾਨੂੰ ਇਹਨੂੰ ਬਣਾ ਕੇ ਤਾਂ ਤੁਸੀਂ ਇਹਨੂੰ 2 ਤੋਂ 3 ਦਿਨ ਇਹਨੂੰ ਧੁੱਪ ਦੇ ਵਿੱਚ ਰੱਖਣਾ ਹੈ ਤੇ ਇਹਨੂੰ ਧੁੱਪ ਤੋਂ ਰੱਖਣ ਤੋਂ ਬਾਅਦ ਤੀਸਰੇ ਦਿਨ ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਇਹ ਅਜੇ ਬਣਿਆ ਨਹੀਂ ਆ, ਤੁਸੀਂ ਇਸੇ ਤਰੀਕੇ ਦੇ ਨਾਲ ਇਹਨੂੰ ਯੂਜ਼ ਕਰਨਾ ਨਹੀਂ ਸ਼ੁਰੂ ਕਰਨਾ। ਤੇ ਹਾਂ, ਜੇ ਕਿਸੇ ਦੇ ਧੁੱਪ ਵਗੈਰਾ ਨਹੀਂ ਆਉਂਦੀ ਹੈ ਜਾਂ ਕੋਈ ਜਿਸ ਤਰ੍ਹਾਂ ਫੋਰਨ ਕੰਟਰੀ ਰਹਿੰਦਾ ਹੈ, ਉੱਥੇ ਧੁੱਪ ਨਹੀਂ ਆਉਂਦੀ, ਠੰਡਾ ਏਰੀਆ ਹੈ ਤੇ ਜਿਹੜੇ ਧੁੱਪ ਤੋਂ ਦੂਰ ਰਹਿੰਦੇ ਨੇ, ਤੇ ਉਹਨਾਂ ਵਾਸਤੇ ਇਹ ਹੈ ਕਿ ਉਹ ਉੱਥੇ ਰੱਖ ਸਕਦਾ, ਜਿਸ ਤਰ੍ਹਾਂ ਕਿਚਨ ਦੇ ਵਿੱਚ ਰੱਖ ਸਕਦਾ ਹੈ ਜਿੱਥੇ ਹੀਟ ਹੋਵੇ। ਇਹ ਨਹੀਂ ਕਿ ਡਾਇਰੈਕਟ ਤੁਸੀਂ ਇਹਨੂੰ ਜਿਹੜਾ ਵਾ ਉਹ ਗੈਸ ਚੁੱਲ੍ਹੇ ਦੇ ਉੱਪਰ ਰੱਖ ਦਿਓ, ਨਹੀਂ, ਇਹਨੂੰ ਹੀਟ ਦੇ ਲਾਗੇ ਰੱਖਣਾ ਹੈ ਤੇ 2 ਦਿਨ ਤੱਕ ਰੱਖਣਾ ਹੈ। 2 ਦਿਨ ਤੋਂ ਬਾਅਦ ਜਿਹੜਾ ਮੁਲੱਠੀ ਆ, ਮੁਲੱਠੀ ਦਾ ਤੁਸੀਂ ਪਾਊਡਰ ਨਹੀਂ ਯੂਜ਼ ਕਰਨਾ ਇਹਦੇ ਵਿੱਚ, ਇਹਦੇ ਵਿੱਚ ਮੁਲੱਠੀ ਦੀ ਸਟਿੱਕ ਹੀ ਯੂਜ਼ ਕਰਨੀ ਹੈ। ਤੇ ਇਹ ਮੁਲੱਠੀ ਜਿਹੜਾ ਆਪਣਾ ਅਸਰ ਵਾ ਜਿਹੜਾ ਇਸ ਆਇਲ ਦੇ ਵਿੱਚ ਜਿਹੜਾ ਵਾ ਉਹ ਪੂਰਾ ਕਰ ਦੇਵੇਗੀ ਤੇ ਫਿਰ ਇਹ ਜਿਹੜਾ ਸੀਰਮ ਬਣ ਕੇ ਤਿਆਰ ਹੋ ਜਾਵੇਗਾ। ਤੇ ਹੁਣ ਇਹਨੂੰ ਯੂਜ਼ ਕਿਸ ਤਰ੍ਹਾਂ ਕਰਨਾ ਹੈ? ਤੁਸੀਂ ਇਹਨੂੰ ਸਵੇਰੇ ਆਪਣਾ ਫੇਸ ਵਾਸ਼ ਕਰਕੇ ਸਵੇਰੇ ਯੂਜ਼ ਕਰ ਸਕਦੇ ਹੋ, ਦੁਪਹਿਰ ਨੂੰ ਯੂਜ਼ ਕਰ ਸਕਦੇ ਹੋ, ਰਾਤ ਨੂੰ ਸੌਣ ਲੱਗਿਆਂ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਕੋਈ ਵੀ ਪਾਰਟੀ ਮੇਕਅਪ ਕਰਨਾ ਹੈ ਤਾਂ ਤੁਸੀਂ ਮੇਕਅਪ ਤੋਂ ਪਹਿਲਾਂ ਇਹਨੂੰ ਜਿਹੜਾ ਵਾ ਯੂਜ਼ ਕਰ ਸਕਦੇ ਹੋ। ਤੇ ਫਿਰ ਦੇਖਿਓ ਤੁਹਾਡੇ ਫੇਸ ਦੇ ਉੱਤੇ ਜਿਹੜੀ ਫਾਊਂਡੇਸ਼ਨ ਵਗੈਰਾ ਤੁਸੀਂ ਲਗਾਉਂਦੇ ਹੋ, ਕੁਛ ਵੀ ਲਗਾਉਂਦੇ ਹੋ, ਤੇ ਉਹ ਕਿੰਨਾ ਵਧੀਆ ਜਿਹੜਾ ਵਾ ਤੁਹਾਡੇ ਫੇਸ ਦੇ ਵਿੱਚ ਰਚਦਾ ਹੈ ਮੇਕਅਪ। ਤੇ ਇਹਦਾ ਕੋਈ ਪਰਟੀਕੂਲਰ ਟਾਈਮ ਨਹੀਂ ਹੈਗਾ ਕਿ ਤੁਸੀਂ ਇਸ ਟਾਈਮ ਨਹੀਂ ਕਰਨਾ ਜਾਂ ਉਸ ਟਾਈਮ ਨਹੀਂ ਕਰਨਾ। ਇਹਨੂੰ ਕਦੋਂ ਵੀ ਤੁਸੀਂ ਦਿਨ ਦੇ ਵਿੱਚ ਕਿੰਨੀ ਵਾਰੀ ਵੀ ਯੂਜ਼ ਕਰ ਸਕਦੇ ਹੋ। ਤੇ ਜੇ ਕਹੋ ਕਿ ਇਹ ਆਇਲ ਹੈ ਤਾਂ ਤੁਸੀਂ ਆਇਲੀ ਸਕਿਨ ਵਾਲੇ, ਹਾਂਜੀ, ਆਇਲੀ ਸਕਿਨ ਵਾਲੇ ਵੀ ਇਹਨੂੰ ਯੂਜ਼ ਕਰ ਸਕਦੇ ਆ। ਜੇ ਕਿਸੇ ਦੀ ਜ਼ਿਆਦਾ ਹੀ ਆਇਲੀ, ਜ਼ਿਆਦਾ ਹੀ ਸਕਿਨ ਵਾ, ਤਾਂ ਉਹ ਜਿੱਥੇ ਤਿੰਨ ਟਾਈਮ ਯੂਜ਼ ਕਰਨਾ ਹੈ, ਉੱਥੇ ਉਹ ਇਹਨੂੰ ਦੋ ਟਾਈਮ ਯੂਜ਼ ਕਰ ਲੇ ਤੇ ਇਹਦੇ ਨਾਲ ਬਿਲਕੁਲ ਵੀ ਆਇਲੀ ਸਕਿਨ ਨਹੀਂ ਹੁੰਦੀ। ਤੇ ਇਹ ਬਹੁਤ ਹੀ ਜ਼ਿਆਦਾ ਇਫੈਕਟਿਵ ਆ। ਇਹ ਜਿਹੜੀ ਸਾਡੇ ਇੱਥੇ ਰਿੰਕਲ ਵਗੈਰਾ ਫੋਰਹੈਡ ਤੇ ਜਾਂ ਆਈਜ਼ ਦੇ ਲਾਗੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਤੇ ਉਹਨਾਂ ਨੂੰ ਬਿਲਕੁਲ ਹੀ ਟਾਈਟ ਕਰਦਾ ਹੈ। ਤੇ ਇਹਨੂੰ ਲਗਾ ਕੇ ਤੁਸੀਂ ਹਲਕੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਨੀ ਹੈ ਤੇ ਮਸਾਜ ਕਰਨ ਦੇ ਨਾਲ ਜਿਹੜਾ ਤੁਹਾਡਾ ਵਾ ਫੇਸ ਵਾ ਇੱਕਦਮ ਜਿਹੜਾ ਵਾ ਉਹ ਟਾਈਟ ਫੀਲ ਕਰੇਗਾ ਤੇ ਜਿਹੜੀ ਸਾਡੇ ਏਜ ਤੋਂ ਪਹਿਲਾਂ ਜਿਹੜਾ ਸਾਡੇ ਫੇਸ ਦੇ ਉੱਤੇ ਬੁਢਾਪਾ ਆਉਣ ਲੱਗ ਪੈਂਦਾ ਹੈ, ਉਹਨੂੰ ਇਹ ਖਤਮ ਕਰਦਾ ਹੈ। ਤੇ ਤੁਸੀਂ ਇੱਕ ਵਾਰੀ ਇਹਨੂੰ ਯੂਜ਼ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਇਫੈਕਟਿਵ ਇਹ ਸਿਰਮ ਆ। ਤੇ ਤੁਸੀਂ ਇਹ ਸਿਰਮ ਨੂੰ ਯੂਜ਼ ਕਰੋਗੇ ਤਾਂ ਤੁਸੀਂ ਜਿਹੜੇ ਮਾਰਕੀਟ ਤੋਂ ਮਹਿੰਗੇ ਭਾਅ ਦੇ ਸਿਰਮ ਲੈ ਕੇ ਆਉਂਦੇ ਹੋ, ਉਹਨੂੰ ਖਤਮ ਜਿਹੜਾ ਵਾ ਉਹ ਕਰ ਦੋਗੇ ਤੇ ਹਮੇਸ਼ਾ ਇਹੀ ਸਿਰਮ ਯੂਜ਼ ਕਰੋਗੇ, ਕਿਉਂਕਿ ਸਾਡਾ ਇੱਕੋ ਮਕਸਦ ਆ ਕਿ ਜਿਹੜਾ ਇਹ ਕੈਮੀਕਲ ਨੂੰ ਛੱਡ ਕੇ ਤੇ ਨੈਚੁਰਲ ਬਿਊਟੀ ਵੱਲ ਲਿਆਉਣਾ, ਤੇ ਨੈਚੁਰਲ ਬਿਊਟੀ ਜਿਹੜੀ ਆ ਉਹ ਦਾ ਬੈਸਟ ਆ। ਮੈਂ ਵਾਰ-ਵਾਰ ਕਹਿੰਦੀ ਆ ਕਿ ਨੈਚੁਰਲ ਬਿਊਟੀ ਜਿਹੜੀ ਆ ਉਹ ਵਧੀਆ ਹੈ ਤੇ ਨੈਚੁਰਲ ਚੀਜ਼ਾਂ ਨੂੰ ਅਪਣਾਓ ਤੇ ਆਪਣੀ ਜਿਹੜੀ ਨੈਚੁਰਲ ਬਿਊਟੀ ਆ ਉੱਤੇ ਕਾਇਮ ਰਹੋ। ਤੇ ਕਿਉਂਕਿ ਇਹ ਜਿਹੜੀ ਆ ਨੈਚੁਰਲ ਚੀਜ਼ਾਂ ਨੇ, ਇਹ ਸਾਨੂੰ ਜਿਹੜਾ ਵਾ ਹਮੇਸ਼ਾ ਸਾਡੇ ਨਾਲ ਰਹਿਣਗੀਆਂ, ਸਾਡਾ ਕਦੀ ਵੀ ਸਾਥ ਨਹੀਂ ਛੱਡਣਗੀਆਂ। ਤੇ ਇਹ ਕੈਮੀਕਲ ਪ੍ਰੋਡਕਟ ਵਾ, ਉਹ 2-4 ਦਿਨ ਜਿਹੜੇ ਉਹ ਸਾਡੇ ਨਾਲ ਰਹਿਣਗੇ ਤੇ ਬਾਅਦ ਵਿੱਚ ਸਾਨੂੰ ਜਿਹੜਾ ਵਾ ਉਹ ਮਾੜਾ ਇਫੈਕਟ ਦੇ ਕੇ ਹੀ ਸਾਡੇ ਤੋਂ ਦੂਰ ਜਾਣਗੇ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਉਹ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।